ਪਹਿਲਾਂ ਜਾ ਕੇ ਵੇਖ ਲਿਓ, ਉੱਚਾ ਨੀਵਾਂ ਦੀਆਂ।
ਯਾਰ, ਕੀ ਕਰੇ, ਦੁਖੀ ਹੋ ਗਿਆ ਮੈਂ ਰਾਜੇ ਤੋਂ।
ਗੱਡੀ ਲਾ ਕੇ, ਲਾਗੇ ਲਾ ਕੇ। ਹਾਂਜੀ।
ਆ ਗੱਲ ਕਰੀਂ ਉਹਦੇ ਨਾਲ, ਮੰਨੇ ਨਾਲ।
Hello, hello, Charles, hello. Manna, Manna foreman, little foreman.
ਯਾਰ, ਇੰਨਾ ਜਾਮ, ਟ੍ਰੈਫਿਕ ਜਾਮ। ਮੁੜ ਕੇ ਸਕੂਲ ਚ ਵੜ ਕੇ ਸਕੂਲ ਵਾਲੇ ਨੀ ਖਹਿੜਾ ਛੱਡਦੇ।
ਆ ਲੱਖਾ ਭਾ ਜੀ, ਨਵੀਂ ਗੱਡੀ ਲੈ ਕੇ ਆਏ ਆ। ਅੱਜ ਅਸੀਂ ਪਹਿਲੇ ਦਿਨ ਨਾ ਇਹ ਗੱਡੀ ਤੇ ਲੱਗੇ ਆ ਚੜ੍ਹਨ, ਤੇ ਆ ਚੜ੍ਹਨ ਲੱਗਾ ਨਾਲ। ਉਹ ਆ ਪੱਟਿਆ, ਆ ਪੱਡਾ ਵੀ ਲੱਗਾ ਚੜ੍ਹਨ ਨਵੀਂ ਗੱਡੀ ਤੇ।
ਵੜ ਕੇ ਬੰਦਾ ਪਾਗਲ ਹੁੰਦਾ।
ਗੱਡੀ ਕਿਵੇਂ ਚੱਲਦੀ, ਮੈਨੂੰ ਇਹ ਦੱਸ।
ਵਧੀਆ।
ਵਧੀਆ ਚੱਲਦੀ ਹੈ ਮੀਆਂ ਮੀਆਂ?
ਮੀਆਂ ਮੀਆਂ, ਬਹੁਤ ਵਧੀਆ।
ਲੈ ਆ ਜੀ ਨਵੀਂ ਗੱਡੀ।
ਯਾਰ, ਇੰਨਾ ਜਾਮ, ਟ੍ਰੈਫਿਕ ਜਾਮ। ਮੁੜ ਕੇ ਸਕੂਲ ਚ ਵੜ ਕੇ ਸਕੂਲ ਵਾਲੇ ਨੀ ਖਹਿੜਾ ਛੱਡਦੇ।
ਜੋਗੀ ਨਵੀਂ ਤੇ ਨਵੀਆਂ ਗੱਡੀਆਂ ਪਾਈ ਜਾਂਦੀ ਆ, ਡਰਾਈਵਰ ਆਈ ਜਾਂਦੇ ਆ। ਆਹ ਇੱਕ ਨਵਾਂ ਡਰਾਈਵਰ ਅੱਜ ਪਹਿਲੇ ਦਿਨ ਸਾਡੇ ਨਾਲ ਚੱਲਿਆ ਜੇ।
ਸਕੂਲ ਵਿੱਚ ਇੰਨਾ ਮੰਦਾ ਹਾਲ ਹੈ ਨਾ।
ਹੈਲੋ, ਹੈਲੋ, ਹਾਂ ਜੀ, ਹੋ ਗਈ ਰੈਡੀ ਅੰਮੀ।
I am coming, coming.
Jabbar Ali, Jabbar Ali.
Coming.
ਸਕੂਲਾਂ ਵਾਲੇ ਨੀ ਖਹਿੜਾ ਛੱਡਦੇ, ਮੁੜ ਕੇ ਬੰਦਾ ਜਾਮ 'ਚ ਹੀ ਲੱਗਾ ਰਹਿ ਜਾਂਦਾ। ਚੱਲੀਏ ਫਿਰ।
ਪੱਡੇ ਭਾ।
ਹਾਂਜੀ।
ਆ ਗੱਲ ਕਰੀਂ ਉਹਦੇ ਨਾਲ, ਮੰਨੇ ਨਾਲ।
ਹਾਂਜੀ।
ਆ ਗੱਲ ਕਰੀਂ ਉਹਦੇ ਨਾਲ, ਮੰਨੇ ਨਾਲ।
Hello, hello, Charles, hello. Manna, Manna foreman, little foreman, where are you? Hello, hello.
I am coming, coming.
I am coming.
Four driver coming, new driver ਲੰਬਰਦਾਰ।
Come to outside.
ਵੇੜਾ ਭਰਿਆ, ਵੇੜਾ ਭਰਿਆ ਹੈ।
ਕਿਹਦਾ ਵਾ?
ਚਲੋ, ਹੋ ਗਿਆ।
ਚਲੋ ਯਾਰ, ਪਰੇ ਹੋ।
ਏਦਾਂ ਜਦੋਂ ਉਹ ਜਾ ਕੇ ਪਾਉਣਾ ਆ, ਤੇ ਮਾੜਾ ਜਿਹਾ ਮਾਰ ਕੇ ਪਹਿਲਾਂ ਪਹਿਲਾਂ ਜਾ ਕੇ ਵੇਖ ਲਿਓ, ਉੱਚਾ ਨੀਵਾਂ ਦੀਆਂ।
ਯਾਰ, ਕੀ ਕਰੇ, ਦੁਖੀ ਹੋ ਗਿਆ ਮੈਂ ਰਾਜੇ ਤੋਂ।
ਗੱਡੀ ਲਾ ਕੇ, ਲਾਗੇ ਲਾ ਕੇ, ਜਦੋਂ
ਜਿੰਨਾ ਮੈਂ ਰਾਜੇ ਦੁਖੀ ਹੋ ਗਿਆ ਮੈਂ ਕਹਿੰਦਾ।
ਮੇਰੀ ਗੱਲ ਸੁਣ ਲਾ, ਮੇਰੀ ਗੱਲ ਸੁਣ ਲੈ ਇੱਕ। ਉਹ ਕੀ ਆ?
ਚੱਲੇ ਆ।
ਕੀ ਆ ਉਹ ਸਾਹਮਣੇ ਨਜ਼ਰ ਆਉਂਦੇ?
ਆਹ ਇਹਦੇ ਪੱਟ।
ਉਹਦੇ ਥੱਲੇ ਉਹ ਦੋ ਜਿਹੜੇ ਪਏ ਉਹ।
ਆਹ ਮੈਟ, ਮੈਟ।
ਉਹ ਬੂਟ ਜਿਹੜੇ ਆ।
ਉਹ ਬੂਟ ਉਹ ਤੇ ਉਹਨੇ ਪਾਏ ਤਾਂ।
ਇਹ ਇੱਕ ਦਿਨ ਬਾਅਦ ਤੇ ਤੂੰ ਤੇ ਪੈਸੇ ਬਚਾ ਲਏ ਆਪਣੇ।
ਵੀਰ ਜੀ, ਕਿੱਦਾਂ ਗੱਡੀ?
ਹਾਂ, ਗੱਡੀ ਠੀਕ ਹੈ। ਓਕੇ। ਪੂਰੀ।
ਸੀਟ ਕਿਉਂ ਥੱਲੇ ਸੁੱਟੀ ਜਿੰਨੀ?
ਫਿਰ ਉਹ ਇੱਥੋਂ ਪੱਟ
ਇਹ ਚਲਾਉਂਦਾ ਰਿਹਾ ਨਾ ਰੋਡਵੇਜ ਦੀ ਬੱਸ ਇੰਡੀ ਉੱਥੇ ਪੰਜਾਬ 'ਚ।
ਪੱਟ 'ਚ ਜਾਮ ਕਰ ਦਿੰਦੀ ਫਿਰ ਇੱਥੋਂ ਸਾਰੀ।
ਜਾਮ ਕਰ ਦੇ।
ਅਗਲੇ ਬੰਨੇ ਕੋਈ ਬੰਦਾ ਤੁਰਿਆ ਆਉਂਦਾ ਟੇਢੀਆਂ ਟੇਢੀਆਂ ਲੱਤਾਂ ਕਰਕੇ, ਲੱਖਾ ਭਾ ਕਹਿੰਦਾ ਪੈ ਦੇ ਹੈਗਾ ਏ। Dubai ਦੇ ਵਿੱਚ ਆਂਦਾ ਗੱਡੀ ਚਲਾ ਚਲਾ ਕੇ ਇਹੀ ਹਾਲ ਹੋ ਜਾਂਦਾ ਸੀਗਾ।
ਤੇਰਾ ਨਹੀਂ ਕਰਨ ਡਿਆ, ਉਹਦਾ ਨਹੀਂ ਕਰਨ ਡਿਆ?
ਨਹੀਂ, ਮੇਰਾ ਤੇ کیتا، میں تے پھڑا تا ای اوہنے۔
ਤਾਂ ਪੇਪਰ ਤੂੰ ਫੜਾਉਣੇ ਸੀ ਕਿ ਉਹਨੇ ਫੜਾਉਣੇ ਸੀ? ਪੇਪਰ ਸਾਹਮਣੇ ਰੱਖੇ ਆ, ਤੂੰ ਤੋੜ ਕੇ ਘੱਲ ਦਿੱਤਾ ਵਾ। ਤੇਰੇ ਪਤਾ ਹੋਣਾ ਭੈਣ ਚੋਦ। ਹਾਂਜੀ ਭਰਾਵੋ, ਕੱਲ੍ਹ ਆਹ ਲੱਖਾ ਭਰਾ ਲੈ ਕੇ ਆਇਆ ਸੀ ਗੱਡੀ ਲੋਡ ਕਰਨ ਵਾਸਤੇ, ਤੇ ਜਿਹੜੇ ਇਹਦੇ ਬਲੂਨ ਆ ਉਹ ਬਹਿ ਗਏ ਆ। ਲੋਡ ਇਹ ਤੇ 50 ਟਨ ਆ। ਹੁਣ ਜੈਕ ਲਾਉਣ ਡਏ ਆ। ਦੁਬਈ, ਤੁਸੀਂ ਕਹਿੰਦੇ ਨਾ ਦੁਬਈ ਆ ਕੇ ਗੱਡੀਆਂ ਚਲਾਉਣੀਆਂ, ਉਹ ਕਰਨਾ, ਜੇ ਕਰਨਾ, ਆਹ ਕੰਮ ਕਰਨਾ ਪੈਣਾ ਜੇ। ਜਿਨ੍ਹਾਂ ਨੇ ਘਰ ਪੱਠੇ ਕੁਤਰੇ ਆ ਨਾ ਟੋਕੇ ਨਾਲ, ਤੇ ਇੱਥੇ ਵੀ ਟੋਕਾ ਘੇਰਨਾ ਪੈਂਦਾ ਜੇ। ਸਵੇਰ ਦੇ ਹੁਣ ਇੱਥੇ ਆਏ ਆ ਤੇ ਲੱਗੇ ਹੋਏ ਆ। ਹੁਣ ਇਹ ਕੱਟ ਕੇ ਉਹ ਯੂਨਿਟ ਲਿਆ ਖੜ੍ਹੀ ਕੀਤੀ ਆ, ਉਹ ਪਾਉਣੀ ਆ ਤੇ ਫੇਰ ਲੈ ਕੇ ਜਾਣਾ ਟਰਾਲਾ ਆਪਾਂ। ਸੋ ਵੀਰੋ, ਕਹਿਣ ਨੂੰ ਡਰਾਈਵਰੀਆਂ ਸੌਖੀਆਂ, ਪਰ ਆਹ ਕੰਮ ਵੇਖ ਲਓ, ਬੜੇ ਔਖੇ ਜੇ। ਜਦੋਂ ਯਾਦ ਆ ਗਿਆ ਸ਼ੇਅਰ ਸੁਣੋ, ਫੇਰ ਚੁੱਕਦੇ ਆ। ਕਾਲੀ ਭਾ, ਸ਼ੇਅਰ ਯਾਦ ਆ ਗਿਆ ਜੀ। ਨਾ ਪਾਣੀ ਨਾ ਠੰਡਾ, ਸੌਖਾ ਨਹੀਂ ਡਰਾਈਵਰੀ ਦਾ ਧੰਦਾ, ਇੱਥੇ ਕੀ ਕਰੂਗਾ ਬੰਦਾ? ਡਾਲਰ ਕਮਾਉਣੇ ਸੌਖੇ ਨਹੀਂ, ਉਹ ਸਾਨੂੰ ਡਿਸਪੈਚਰ ਤੰਗ ਕਰਦੇ ਆ, ਵੀਜ਼ੇ ਅੱਗੇ ਲਵਾਉਣੇ ਸੌਖੇ ਨਹੀਂ। ਕਾਲੀ ਭਾ ਓਏ, ਪਹਿਲਾ ਦਿਨ ਕਿਵੇਂ ਲੰਘ ਰਿਹਾ ਹੈਂ?
ودھیا۔
ਵਧੀਆ।
ایہنے میں پنڈ گائیں رکھی ہووے تے اوہ وی فنڈر نکل آوے تاں وی ایہنے ٹینشن نہیں لینی، کتھے لے گیا۔
ایہنے ਡਾਕਟਰ نوں وکھا وکھا پے جا۔ اسیں آئے آں ਟਰਾਲਾ ਕੱਢਣ، اوہ کسے بنے ترتیب نہیں ہون ڈئی تے ہن لگ گئی ਸਾਨੂੰ ਭੁੱਖ ਤੇ ਕੱਢ ਸਮੋਸੇ। ਉਹ ਸਮੋਸੇ ਬੜੇ ਵੱਡੇ ਆ ਓਏ। ਹੋਟਲ ਆ ਅੰਦਰ?
ਆਹੋ, ਕੈਫਟੀਰੀਆ تے ਮਾਰਕੀਟ وی ہیگی آ۔
ਆ ਹੁਣ ਅਸੀਂ ਖਾਣ ਲੱਗੇ ਸਮੋਸੇ। ਭੁੱਖ ਲੱਗ ਜਾਂਦੀ ਯਾਰ ਕੰਮ ਕਰਦਿਆਂ। ਮੈਨੂੰ ਤੇ ਬਹੁਤ ਜ਼ਿਆਦਾ ਲੱਗੀ, ਮੈਂ ਤੇ ਚੁੱਕਿਆ ਬੜਾ, ਮੈਨੂੰ ਜ਼ੋਰ ਬੜਾ ਹੋ ਗਿਆ ਮੇਰਾ ਚੁੱਕ ਚੁੱਕ। ਮੇਰਾ ਜ਼ਿਆਦਾ ਜ਼ੋਰ ਹੋ ਗਿਆ ਭੈਣ ਚੋਦ। ਲੱਖੇ ਭਾ, ਸਮੋਸੇ 'ਚ ਮਾਲ ਬੜਾ ਹਨਾ।
ਸਮੋਸੇ ਕੋਈ بندہ
بہت وڈے۔
ਬਹੁਤ ਵੱਡੇ ਸਮੋਸੇ। کنے دا دتا اک؟
9 روپے لینے تن چاہواں تے چار سموسے، 1.5، 1.5، 3، 6، 3، 1.5 دا۔
ٹھیک اے، مال سستا سامان اے۔ پر آہ فورک لفٹ لبھن آئے آں ایدھر، لبھی نہیں سانوں۔ تے بھکھ لگی سی، میں چل جا کے ہن فیر ترتیب کرنی پینی آ۔ چاہ پانی پین ڈئے آں۔ تے لکھے بھرا دا دھنواد آ جیہنے سانوں ਸਮੋਸੇ کھوائے آ، ਚਾਹ ਪਿਆਈ ਆ، اینے ਫ੍ਰੀ ਦੇ کھادے آ۔ تے میں تہاڈا دھنواد کرن ڈیا ساریاں دا۔
تے رات دی ساڈی اج گڈی خراب ہوئی سی، لوڈ ਟਰਾਲਾ سی سٹیل دا، تے سویر توں لگے ہوئے آں ਟਰਾਲਾ کٹن۔
ਤੇ ਲੱਖੇ ਭਰਾ, ਸ਼ੁਕਰ ਆ ਰੱਬ ਦਾ ਕਿ ਟਰਾਲਾ ਕੱਟਿਆ ਤੇ ਖਲਾਸੀ ਹੋਈ ਤੇ ਘਰ ਨੂੰ ਚੱਲੇ ਆ। ਵਾਹਿਗੁਰੂ ਡਰਾਈਵਰਾਂ ਤੇ ਰਸਤੇ ਵਿੱਚ ਕੋਈ ਇੱਦਾਂ ਦੀ ਮੁਸੀਬਤ ਨਾ ਪਾਵੇ ਤੇ ਸੁੱਖ ਸ਼ਾਂਤੀ ਨਾਲ ਆਪਣੇ ਘਰੇ ਪਹੁੰਚਣ ਤੇ ਘਰ ਜਾ ਕੇ ਸੌਣ।
ਰੱਬ ਦੇ ਸਹਾਰੇ ਅਸੀਂ ਤੁਰੇ ਰਹਿੰਦੇ ਆਂ, ਪੁਰਾਣੀਆਂ ਯਾਦਾਂ ਦੇ ਨਾਲ ਜੁੜੇ ਰਹਿੰਦੇ ਆਂ। ਮਿਲੀਆਂ ਨਾ ਹੁਣ ਤੱਕ ਸਾਨੂੰ ਮੰਜ਼ਿਲਾਂ, ਰਾਤਾਂ ਝਾਕ ਝਾਕ ਜਿੰਦ ਹਾਰ ਗਈਆਂ। ਲੋਕੀ ਵੇਖੇ ਕਿਸ਼ਤਾਂ ਤੇ ਲੈਂਦੇ ਗੱਡੀਆਂ, ਡਰਾਈਵਰਾਂ ਨੇ ਕਿਸ਼ਤਾਂ ਤੇ ਨੀਂਦ ਲਈ ਆ। ਲੋਕੀ ਵੇਖੇ ਕਿਸ਼ਤਾਂ ਤੇ ਲੈਂਦੇ ਗੱਡੀਆਂ, ਡਰਾਈਵਰਾਂ ਨੇ ਕਿਸ਼ਤਾਂ ਤੇ ਨੀਂਦ ਲਈ ਆ।